ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵਿਵਾਦ ਬਾਰੇ ਜਿਸ ਨੇ ਪੂਰੀ ਦੁਨੀਆ ਦਾ ਧਿਆਨ ਖਿੱਚਿਆ ਹੋਇਆ ਹੈ। ਵੈਨੇਜ਼ੁਏਲਾ ਅਤੇ ਅਮਰੀਕਾ ਵਿਚਕਾਰ ਜੋ ਸੰਕਟ ਚੱਲ ਰਿਹਾ ਹੈ, ਉਸ ਦੇ ਬਾਰੇ ਗੱਲਬਾਤ ਹੋਵੇਗੀ। ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇਹ ਬੇਨਤੀ ਹੈ ਕਿ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਸਪੋਰਟ ਕਰ ਸਕਦੇ ਹੋ। ਮੈਂ ਲਗਾਤਾਰ ਤੁਹਾਡੀ ਜਾਣਕਾਰੀ ਲਈ ਵੱਖ-ਵੱਖ ਮੁੱਦਿਆਂ ਤੇ ਇਹੋ ਜਿਹੇ ਵੀਡੀਓ ਲੈ ਕੇ ਆਉਂਦਾ ਰਵਾਂਗਾ। ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਮਰੀਕਾ ਨੇ ਵੈਨੇਜ਼ੁਏਲਾ ਤੇ ਹਮਲਾ ਕੀਤਾ ਹੈ। ਰਾਸ਼ਟਰਪਤੀ ਨਿਕੋਲਸ ਮਦੂਰੋ ਨੂੰ ਗ੍ਰਿਫਤਾਰ ਕਰਕੇ ਅਤੇ ਦੇਸ਼ ਨੂੰ ਆਪਣੇ ਕਬਜ਼ੇ ਵਿੱਚ ਲੈਣ ਦਾ ਇਹਨਾਂ ਨੇ ਐਲਾਨ ਕਰ ਦਿੱਤਾ ਹੈ। ਇਹ ਕਹਾਣੀ ਤੇਲ ਤੇ ਵੱਡੇ ਭੰਡਾਰਾਂ, ਨਸ਼ੀਲੇ ਪਦਾਰਥਾਂ ਅਤੇ ਤਸਕਰੀ ਅਤੇ ਰਾਜਨੀਤਿਕ ਖੇਡ ਨਾਲ ਜੁੜੀ ਹੋਈ ਹੈ। ਅਸੀਂ ਸਾਰੇ ਪੱਖਾਂ ਨੂੰ ਕਵਰ ਕਰਾਂਗੇ: ਅਮਰੀਕਨ ਨਜ਼ਰੀਆ, ਵੈਨੇਜ਼ੁਏਲਨ ਸਰਕਾਰ ਦਾ ਵਿਰੋਧ ਅਤੇ ਅੰਤਰਰਾਸ਼ਟਰੀ ਪ੍ਰਤੀਕਿਰਿਆਵਾਂ। ਪੂਰੀ ਜਾਣਕਾਰੀ ਲਈ ਐਂਡ ਤੱਕ ਮੇਰੇ ਵੀਡੀਓ ਨਾਲ ਜੁੜੇ ਰਹੋ। ਤੁਹਾਡੇ ਪੰਜ ਸੱਤ ਮਿੰਟ ਜਿਹੜੇ ਨੇ, ਉਹ ਵਿਅਰਥ ਨਹੀਂ ਜਾਣਗੇ। ਪਹਿਲਾਂ ਆਪਾਂ ਇਸ ਕਨਫਲਿਕਟ ਦੇ ਪਿਛੋਕੜ ਵੱਲ ਵੇਖੀਏ। ਵੈਨੇਜ਼ੁਏਲਾ ਤੇ ਅਮਰੀਕਾ ਵਿਚਕਾਰ ਤਣਾਅ ਉੱਨੀ ਸੌ ਨੜਿੰਨਵੇਂ ਵਿੱਚ ਹੂਗੋ ਚਵੇਜ਼ ਦੇ ਸੱਤਾ ਵਿੱਚ ਆਉਣ ਨਾਲ ਸ਼ੁਰੂ ਹੋਇਆ ਸੀ। ਚਵੇਜ਼ ਨੇ ਅਮਰੀਕਾ ਵਿਰੋਧੀ ਨੀਤੀਆਂ ਅਪਣਾਈਆਂ ਤੇ ਦੋ ਹਜ਼ਾਰ ਦੋ ਵਿੱਚ ਉਸ ਦੇ ਰਾਜ ਦਾ ਤਖਤਾ ਪਲਟ ਕਰਨ ਦੀ ਜਿਹੜੀ ਕੋਸ਼ਿਸ਼ ਹੋਈ ਸੀ, ਜਿਸ ਲਈ ਉਸ ਨੇ ਅਮਰੀਕਾ ਦਾ ਹੱਥ ਹੋਣ ਦਾ ਦੋਸ਼ ਲਗਾਇਆ ਸੀ। ਚਵੇਜ਼ ਨੇ ਵੈਨੇਜ਼ੁਏਲਾ ਨੂੰ ਸਾਮਰਾਜੀ ਸਮਾਜਵਾਦੀ ਰਾਹ ਤੇ ਲਿਆਂਦਾ, ਜਿਸ ਨਾਲ ਅਮਰੀਕੀ ਕੰਪਨੀਆਂ ਨੂੰ ਬਾਹਰ ਕੱਢਿਆ ਗਿਆ ਅਤੇ ਤੇਲ ਉਦਯੋਗ ਦਾ ਨੈਸ਼ਨਲਾਈਜ਼ ਕੀਤਾ ਗਿਆ। ਦੋ ਹਜ਼ਾਰ ਤੇਰਾਂ ਵਿੱਚ ਨਿਕੋਲਸ ਮਦੂਰੋ ਨੇ ਸੱਤਾ ਸੰਭਾਲੀ ਤਾਂ ਹਾਲਾਤ ਹੋਰ ਵਿਗੜ ਗਏ। ਅਮਰੀਕਾ ਨੇ ਮਦੂਰੋ ਤੇ ਨਸ਼ੀਲੇ ਡਰੱਗ ਰੈਕਟ ਨਾਲ ਜੁੜੇ ਹੋਣ ਦੇ ਇਲਜ਼ਾਮ ਲਗਾ ਕੇ ਉਸ ਤੇ ਬਹੁਤ ਸਾਰੀਆਂ ਪਾਬੰਦੀਆਂ ਆਇਦ ਕਰ ਦਿੱਤੀਆਂ। ਵੈਨੇਜ਼ੁਏਲਾ ਕੋਲ ਦੁਨੀਆ ਦੇ ਸਭ ਤੋਂ ਵੱਡੇ ਤੇਲ ਭੰਡਾਰ ਹਨ, ਲਗਭਗ ਤਿੰਨ ਸੌ ਤਿੰਨ ਬਿਲੀਅਨ ਬੈਰਲ, ਪਰ ਸੰਕਟ ਕਰਕੇ ਉਤਪਾਦ ਘਟ ਗਿਆ। ਚਵੇਜ਼ ਅਤੇ ਮਦੂਰੋ ਦੀਆਂ ਨੀਤੀਆਂ ਨੇ ਤੇਲ ਉਦਯੋਗ ਨੂੰ ਖਰਾਬ ਕੀਤਾ, ਇਨਵੈਸਟਮੈਂਟ ਘਟੀ ਅਤੇ ਅੰਤਰਰਾਸ਼ਟਰੀ ਪਾਬੰਦੀਆਂ ਨੇ ਇਹਦਾ ਹੋਰ ਵੀ ਨੁਕਸਾਨ ਪਹੁੰਚਾਇਆ। ਹੁਣ ਔਸਤਨ ਉਤਪਾਦਨ ਇੱਕ ਮਿਲੀਅਨ ਬੈਰਲ ਪ੍ਰਤੀ ਦਿਨ ਹੈ, ਜੋ ਪਹਿਲਾਂ ਨਾਲੋਂ ਅੱਧੀ ਰਹਿ ਚੁੱਕੀ ਹੈ। ਇਸ ਨਾਲ ਵੈਨੇਜ਼ੁਏਲਾ ਵਿੱਚ ਆਰਥਿਕ ਸੰਕਟ ਵਧਿਆ, ਹਾਈਪਰ ਇਨਫਲੇਸ਼ਨ ਹੋਇਆ ਅਤੇ ਲੱਖਾਂ ਲੋਕ ਵਿਦੇਸ਼ ਵਿੱਚ ਚਲੇ ਗਏ। ਇਸ ਸੰਕਟ ਦੇ ਜੋ ਅਸਲ ਕਾਰਨ ਹਨ, ਉਹ ਇਹ ਕਿ ਅਮਰੀਕਾ ਕਹਿੰਦਾ ਹੈ ਕਿ ਮਦੂਰੋ ਇੱਕ ਨਾਰਕੋ ਟੈਰਰਿਸਟ ਹੈ, ਜੋ ਕੋਲੰਬੀਆ ਤੋਂ ਅਮਰੀਕਾ ਤੱਕ ਕੋਕੀਨ ਦੀ ਤਸਕਰੀ ਵਿੱਚ ਸ਼ਾਮਲ ਹੈ। ਟਰੰਪ ਨੇ ਮਦੂਰੋ ਤੇ ਪੰਜਾਹ ਮਿਲੀਅਨ ਡਾਲਰ ਦੀ ਬਾਉਂਟੀ ਵੀ ਰੱਖ ਦਿੱਤੀ ਹੈ ਤੇ ਡਰੱਗ ਕਾਰਟਲਾਂ ਵਿਰੁੱਧ ਫੌਜੀ ਕਾਰਵਾਈ ਵੀ ਕੀਤੀ ਗਈ। ਅਮਰੀਕਾ ਦਾ ਦਾਅਵਾ ਹੈ ਕਿ ਵੈਨੇਜ਼ੁਏਲਾ ਅਮਰੀਕਾ ਵਿੱਚ ਨਸ਼ੀਲੇ ਪਦਾਰਥਾਂ ਅਤੇ ਅਪਰਾਧੀ ਗਰੋਹਾਂ ਨੂੰ ਵਧਾਉਣ ਵਿੱਚ ਰੋਲ ਅਦਾ ਕਰ ਰਿਹਾ, ਪਰ ਵਿਰੋਧੀ ਕਹਿੰਦੇ ਹਨ ਕਿ ਇਹ ਸਾਰੀ ਖੇਡ ਅਮਰੀਕਾ ਤੇਲ ਕਰਕੇ ਖੇਡ ਰਿਹਾ ਹੈ। ਅਮਰੀਕਾ ਚਾਹੁੰਦਾ ਹੈ ਕਿ ਮਦੂਰੋ ਨੂੰ ਹਟਾ ਕੇ ਅਮਰੀਕੀ ਕੰਪਨੀਆਂ ਵੈਨੇਜ਼ੁਏਲਾ ਦੇ ਤੇਲ ਵਿੱਚ ਵਾਪਸ ਆਉਣ। ਰਾਸ਼ਟਰਪਤੀ ਡੋਨਲਡ ਟਰੰਪ ਇਹ ਕਹਿ ਚੁੱਕੇ ਹਨ ਕਿ ਅਮਰੀਕਾ ਵੈਨੇਜ਼ੁਏਲਾ ਦੇ ਤੇਲ ਤੇ ਕਬਜ਼ਾ ਕਰਕੇ ਉਸ ਦੀ ਵਿਕਰੀ ਕਰੇਗਾ ਅਤੇ ਅਮਰੀਕੀ ਕੰਪਨੀਆਂ ਬਿਲੀਅਨ ਡਾਲਰ ਖਰਚ ਕੇ ਉਦਯੋਗ ਨੂੰ ਠੀਕ ਕਰਨਗੀਆਂ, ਜਿਹੜਾ ਮਦੂਰੋ ਕਰਕੇ ਤਬਾਹ ਹੋ ਚੁੱਕਾ।
ਦੋ ਹਜ਼ਾਰ ਪੱਚੀ ਵਿੱਚ ਟਰੰਪ ਨੇ ਵੈਨੇਜ਼ੁਏਲਾ ਤੇ ਪਾਬੰਦੀਆਂ ਵਧਾਈਆਂ ਅਤੇ ਸਤੰਬਰ ਵਿੱਚ ਸਮੁੰਦਰੀ ਤੱਟ ਤੇ ਜੰਗੀ ਜਹਾਜ਼ ਵੀ ਤਾਇਨਾਤ ਕਰ ਦਿੱਤੇ ਗਏ। ਡਰੱਗ ਤਸਕਰੀ ਵਾਲੀਆਂ ਕਿਸ਼ਤੀਆਂ ਤੇ ਹਮਲੇ ਕੀਤੇ ਗਏ ਅਤੇ ਕਈ ਤੇਲ ਟੈਂਕਰ ਜਿਹੜੇ ਉਹ ਵੀ ਜ਼ਬਤ ਕਰ ਲਏ ਗਏ। ਫਿਰ ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਮਰੀਕੀ ਫੌਜ ਨੇ ਕਰਾਕਸ ਤੇ ਹਮਲਾ ਕੀਤਾ। ਫੌਜੀ ਅੱਡੇ ਨਿਸ਼ਾਨਾ ਬਣਾਏ ਗਏ, ਮਾਦੂਰੋ ਨੂੰ ਗ੍ਰਿਫਤਾਰ ਕਰ ਲਿਆ ਗਿਆ। ਟਰੰਪ ਨੇ ਕਿਹਾ ਕਿ ਅਮਰੀਕਾ ਵੈਨੇਜ਼ੁਏਲਾ ਨੂੰ ਚਲਾਏਗਾ ਜਦੋਂ ਤੱਕ ਲੀਡਰਸ਼ਿਪ ਟ੍ਰਾਂਜੀਸ਼ਨ ਨਹੀਂ ਹੋ ਜਾਂਦੀ। ਤੇਲ ਸੰਕਟ ਤੇ ਗੱਲ ਕਰੀਏ ਤਾਂ ਇਹ ਹਮਲੇ ਨੇ ਤੇਲ ਐਕਸਪੋਰਟਸ ਰੋਕ ਦਿੱਤਾ ਹੈ। ਉਤਪਾਦਨ ਵਿੱਚ ਪੱਚੀ ਪਰਸੈਂਟ ਗਿਰਾਵਟ ਆਈ ਹੈ ਤੇ ਵਿਸ਼ਵ ਤੇਲ ਕੀਮਤਾਂ ਤੇ ਅਸਰ ਪਿਆ ਹੈ। ਅੱਗੇ ਜਾ ਕੇ ਵੈਨੇਜ਼ੁਏਲਾ ਦੇ ਹੈਵੀ ਕਰੂਡ ਦੀ ਘਾਟ ਕਾਰਨ ਗੈਸ ਅਤੇ ਡੀਜ਼ਲ ਦੀਆਂ ਕੀਮਤਾਂ ਵੱਧ ਸਕਦੀਆਂ ਨੇ। ਅਮਰੀਕਾ ਚਾਹੁੰਦਾ ਹੈ ਕਿ ਤੇਲ ਉਦਯੋਗ ਨੂੰ ਰਿਕਵਰ ਕਰਕੇ ਅਮਰੀਕੀ ਕੰਪਨੀਆਂ ਨੂੰ ਫਾਇਦਾ ਪਹੁੰਚਾਇਆ ਜਾਵੇ, ਪਰ ਇਸ ਨਾਲ ਵੈਨੇਜ਼ੁਏਲਾ ਵਿੱਚ ਅਸਥਿਰਤਾ ਵਧੇਗੀ। ਕਿਊਬਾ ਅਤੇ ਨਿਕਾਰਾਗੁਆ ਵਰਗੇ ਦੇਸ਼ ਜੋ ਵੈਨੇਜ਼ੁਏਲਾ ਤੇਲ ਤੇ ਨਿਰਭਰ ਹਨ, ਉਹਨਾਂ ਤੇ ਵੀ ਵੱਡਾ ਪ੍ਰਭਾਵ ਪਵੇਗਾ। ਅਮਰੀਕੀ ਨਜ਼ਰੀਏ ਤੋਂ ਇਹ ਨਸ਼ੀਲੇ ਪਦਾਰਥਾਂ ਵਿਰੋਧੀ ਇੱਕ ਲੋਕਤੰਤਰ ਪ੍ਰਮੋਟ ਕਰਨ ਵਾਲੀ ਕਾਰਵਾਈ ਸੀ। ਟਰੰਪ ਨੇ ਕਿਹਾ ਹੈ ਕਿ ਇਹ ਅਮਰੀਕੀ ਸੁਰੱਖਿਆ ਲਈ ਜ਼ਰੂਰੀ ਵੀ ਸੀ ਅਤੇ ਵੈਨੇਜ਼ੁਏਲਾ ਦੇ ਲੋਕਾਂ ਨੂੰ ਫਾਇਦਾ ਪਹੁੰਚੇਗਾ ਇਸ ਦਾ, ਉਹਨਾਂ ਦਾ ਇਹ ਕਹਿਣਾ ਹੈ। ਪਰ ਵੈਨੇਜ਼ੁਏਲਾ ਦੀ ਸਰਕਾਰ ਅਤੇ ਅਮਰੀਕਾ ਵਿਰੋਧੀ ਪੱਖ ਇਹ ਕਹਿੰਦੇ ਹਨ ਕਿ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਹੈ ਅਤੇ ਤੇਲ ਲਈ ਇੱਕ ਗੈਰ ਕਾਨੂੰਨੀ ਇਨਵੇਜਨ ਹੈ। ਚੀਨ ਅਤੇ ਰੂਸ ਨੇ ਵੈਨੇਜ਼ੁਏਲਾ ਨੂੰ ਸਮਰਥਨ ਦਿੱਤਾ ਹੈ। ਉਹਨਾਂ ਕਿਹਾ ਕਿ ਅਮਰੀਕਾ ਨੇ ਇਹ ਯੁੱਧ ਤੇਲ ਲਈ ਛੇੜਿਆ ਹੈ। ਅੰਤਰਰਾਸ਼ਟਰੀ ਪੱਧਰ ਤੇ ਯੂਐਨ ਅਤੇ ਕਈ ਦੇਸ਼ਾਂ ਨੇ ਅਮਰੀਕਾ ਦੀ ਨਿੰਦਿਆ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵਾਰ ਪਾਵਰ ਐਕਟ ਦੀ ਜਿਹੜੀ ਉਲੰਘਣਾ ਹੈ ਜਿਹੜੀ ਅਮਰੀਕਾ ਨੇ ਹੁਣ ਕੀਤੀ ਹੈ। ਪਰ ਸਾਰੇ ਜਾਣਦੇ ਹਨ ਕਿ ਜਿੱਥੇ ਅਮਰੀਕਾ ਹੋਵੇ, ਯੂਐਨ ਸਿਰਫ ਨਿੰਦਿਆ ਤੱਕ ਸੀਮਤ ਰਹਿੰਦਾ ਹੈ, ਇਸ ਤੋਂ ਅੱਗੇ ਉਹ ਕੁਝ ਨਹੀਂ ਕਰਦਾ। ਰਸ਼ੀਆ, ਚਾਈਨਾ ਵੀ ਅਮਰੀਕਾ ਵਿਰੁੱਧ ਬਿਆਨਾਂ ਤੱਕ ਹੀ ਸੀਮਤ ਰਹਿਣਗੇ, ਇਸ ਤੋਂ ਅੱਗੇ ਉਹ ਵੀ ਨਹੀਂ ਜਾਣਗੇ, ਉਹ ਵੀ ਅੱਗੇ ਕੁਝ ਨਹੀਂ ਕਰਨਗੇ। ਪਰ ਕੁਝ ਵੈਨੇਜ਼ੁਏਲਾ ਦੇ ਲੋਕ ਜੋ ਅਮਰੀਕੀ ਸਮਰਥਕ ਹਨ, ਇਸ ਨੂੰ ਜਿੱਤ ਵਜੋਂ ਦੇਖ ਰਹੇ ਹਨ। ਅਸਲ ਵਿੱਚ ਇਹ ਸੰਕਟ ਨਸ਼ੀਲੇ ਪਦਾਰਥਾਂ, ਮਨੁੱਖੀ ਅਧਿਕਾਰਾਂ ਅਤੇ ਤੇਲ ਹਿੱਤਾਂ ਦੇ ਨਾਲ ਜੁੜਿਆ, ਜੋ ਅੰਤਰਰਾਸ਼ਟਰੀ ਪੱਧਰ ਤੇ ਵਿਵਾਦਪੂਰਨ ਹੈ। ਭਵਿੱਖ ਵਿੱਚ ਇਸ ਨਾਲ ਵਿਸ਼ਵ ਤੇਲ ਕੀਮਤਾਂ, ਡਾਲਰ ਦੀ ਹੈਜੀਮਨੀ ਅਤੇ ਖੇਤਰੀ ਸਥਿਰਤਾ ਤੇ ਅਸਰ ਜ਼ਰੂਰ ਪਵੇਗਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰੋ, ਆਪਣੀ ਰਾਏ ਕਮੈਂਟਾਂ ਵਿੱਚ ਦੇਵੋ। ਜੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਥੱਲੇ ਸਬਸਕ੍ਰਾਈਬ ਦਾ ਬਟਨ ਹੈ, ਉਹ ਦੱਬ ਕੇ ਚੈਨਲ ਨਾਲ ਜੁੜ ਜਾਵੋ। ਜੇ ਤੁਸੀਂ Facebook ਤੇ ਹੋ ਤਾਂ ਵੀ ਥੱਲੇ ਕਮੈਂਟ ਸੈਕਸ਼ਨ ਵਿੱਚ ਚੈਨਲ ਦਾ ਲਿੰਕ ਹੈ, ਉੱਥੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਵੀਡੀਓ ਕਿੱਦਾਂ ਦੀ ਲੱਗੀ ਇਹ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਤੁਹਾਡੀ ਸਲਾਹ ਅੱਗੇ ਤੋਂ ਕੰਮ ਨੂੰ ਹੋਰ ਪ੍ਰੋਫੈਸ਼ਨਲ ਬਣਾਉਣ ਵਿੱਚ ਮਦਦ ਕਰੇਗੀ।